ਜਿਹੜਾ ਪਾਣੀ ਭਾਰੀ ਬਰਸਾਤ ਕਾਰਨ ਜਿਹੜਾ ਬਾਕੀ ਪਾਸੇ ਪਾਣੀ ਪਹਿਲਾਂ ਆ ਗਿਆ, ਜਿੱਥੇ ਅਸੀਂ ਕੰਟੀਨਿਊ ਵੀਹ ਦਿਨ ਤੋਂ ਚੱਲਦੇ ਆ। ਇਹ ਪਿੰਡਾਂ ਦੇ ਵਿੱਚ ਪੰਜ ਦਿਨ ਤੋਂ ਪਾਣੀ ਆਇਆ। ਪੰਜ ਦਿਨ ਤੋਂ ਹੀ ਮੈਂ, ਚੀਮਾ ਸਾਹਿਬ, ਚੰਦੀ ਸਾਹਿਬ, ਸਾਰੇ ਹਲਕਾ ਇੰਚਾਰਜ ਸਾਹਿਬਾਨ, ਸਾਰੇ ਚੇਅਰਮੈਨ ਸਾਹਿਬਾਨ ਨੂੰ ਨਾਲ ਲੈ ਕੇ ਅਸੀਂ ਪੂਰੀ ਟੀਮ ਨੂੰ, ਪ੍ਰਸ਼ਾਸਨ ਨੂੰ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਹੀ ਪ੍ਰਸ਼ਾਸਨ ਨਾਲ ਲੈ ਕੇ ਇੱਥੇ ਪਹੁੰਚੇ ਆ। ਸੋ ਪਹਿਲੇ ਦਿਨ ਹੀ ਦੋ ਦਿਨ ਪਹਿਲਾਂ ਹੋ ਕੇ ਗਏ ਆ, ਉਹਨਾਂ ਨੇ ਦੱਸਿਆ ਮੰਗ ਰਾਸ਼ਨ ਚਾਹੀਦਾ, ਚੋਕਰ ਚਾਹੀਦਾ, ਕਿਉਂਕਿ ਜ਼ਿਆਦਾਤਰ ਇਹਨਾਂ ਲੋਕਾਂ ਦੀ ਡਿਮਾਂਡ ਸੀ ਡੰਗਰਾਂ ਵਾਸਤੇ ਚੋਕਰ। ਸੋ ਉਹਦੇ ਲਈ ਚਾਰ ਟਰੱਕ ਅਸੀਂ ਹਲਕਾ ਸਾਹਨੇਵਾਲ ਤੋਂ ਮੈਂ ਅਸੀਂ ਮੰਗਾਏ ਆ ਤੇ ਉਹ ਟਰਾਲੀਆਂ 'ਚ ਪਾ ਪਾ ਕੇ ਜਿਹੜਾ ਘਰ ਘਰ ਪਹੁੰਚਾ ਰਹੇ ਆ। ਸੋ ਪੂਰੀ ਟੀਮ ਆਪ ਲੱਗ ਕੇ ਨਾਲ ਜਿਹੜੀ ਸੇਵਾ ਕਰ ਰਹੇ ਆ। ਸੋ ਕੋਈ ਕਿਸੇ ਤਰ੍ਹਾਂ ਦੀ ਵੀ ਇਹ ਸਾਰੇ ਭੈਣ ਭਰਾਵਾਂ ਨੂੰ ਕਿਸ਼ਤੀ 'ਚ ਜਾ ਕੇ ਘਰ ਘਰ ਜਾ ਕੇ ਆਇਆ, ਸਾਰੀਆਂ ਮਾਤਾਵਾਂ ਨੂੰ, ਭਰਾਵਾਂ ਨੂੰ ਮਿਲ ਕੇ ਆਇਆ। ਬਹੁਤ ਬੁਰਾ ਹਾਲ ਹੈ, ਡੰਗਰ ਪਾਣੀ ਦੇ ਵਿੱਚ ਖੜੇ ਆ। ਸੋ ਇੱਕ ਭਰਾ ਦੇ ਤੇ ਦੋ ਮੱਝ ਸੂਣ ਵਾਲੀਆਂ ਮੱਝਾਂ ਮਰ ਗਈਆਂ। ਸੋ ਉਹਨਾਂ ਨੂੰ ਵੀ ਕਹਿ ਕੇ ਆਏ ਆ ਵੀ ਜਿੰਨਾ ਫਸਲ ਦਾ ਨੁਕਸਾਨ ਹੋਇਆ ਉਹ ਗਿਰਦਾਵਰੀ ਤੋਂ ਬਾਅਦ ਤੁਹਾਨੂੰ ਮੁਆਵਜ਼ਾ ਮਿਲੂਗਾ, ਜਿਹੜਾ ਡੰਗਰ ਬੱਸੇ ਦਾ ਨੁਕਸਾਨ ਹੋਇਆ ਉਹ ਵੀ ਮੁਆਵਜ਼ਾ ਦੇਵਾਂਗੇ। ਫਿਲਹਾਲ ਹੁਣ ਦੀ ਘੜੀ, ਜਿਹੜਾ ਹਾਲ ਦੀ ਘੜੀ ਉਹਨਾਂ ਨੂੰ ਰਾਸ਼ਨ ਪਹੁੰਚਾ ਰਹੇ ਆ, ਡੰਗਰਾਂ ਵਾਸਤੇ ਚੋਕਰ ਤੇ ਚਾਰੇ ਦੀ ਟਰਾਲੀ ਜਿਹੜੀ ਸਵੇਰੇ ਆ ਰਹੀ ਹੈ, ਚਾਰੇ ਦੀਆਂ ਟਰਾਲੀਆਂ ਜਿਹੜੀਆਂ ਘਰ ਘਰ ਜਿੰਨੀਆਂ ਵੀ ਕਿਸੇ ਨੂੰ ਪੰਡਾਂ ਚਾਹੀਦੀਆਂ ਹੋਣਗੀਆਂ ਉਹ ਘਰ ਘਰ ਅਸੀਂ ਸਾਰਾ ਜਿਹੜਾ ਸਪਲਾਈ ਆ ਦੇ ਰਹੇ ਆ, ਪ੍ਰਸ਼ਾਸਨ ਵੱਲੋਂ ਵੀ, ਆਪਣੇ ਵੱਲੋਂ ਵੀ, ਕਿਉਂਕਿ ਹੁਣ ਇਹ ਚੋਕਰ ਦੀ ਟਰਾਲੀਆਂ ਚਾਰ ਗੱਡੀਆਂ ਆਈਆਂ, ਅਸੀਂ ਸਾਰੀਆਂ ਨਾਲ ਹੋ ਕੇ ਜਿਹੜੀਆਂ ਉਤਾਰ ਰਹੇ ਆ, ਨਾਲ ਹੋ ਕੇ ਵੰਡ ਰਹੇ ਆ। ਕਿਸੇ ਵੀ ਭੈਣ ਭਰਾ ਨੂੰ ਕੋਈ ਤਕਲੀਫ ਨਹੀਂ ਆਉਂਦਾਗੇ। ਸੋ ਜਿਹੜੀ ਫਸਲਵਾੜੀ ਦਾ ਨੁਕਸਾਨ ਹੋਇਆ, ਬਹੁਤ ਸਾਰੇ ਘਰਾਂ ਦੀ ਜ਼ਮੀਨ, ਕਿਸੇ ਦੀ ਇੱਕ ਏਕੜ, ਕਿਸੇ ਦੀ ਦੋ ਏਕੜ, ਕਿਸੇ ਦੀ ਚਾਰ ਏਕੜ, ਸਾਰਿਆਂ ਨਾਲ ਹੀ ਵਾਅਦਾ ਕਰਕੇ ਆਏ ਆ ਕਿ ਇੱਕ ਇੱਕ ਕਿੱਲੇ ਦਾ ਵੀ, ਕਿਸੇ ਦੀ ਦੋ ਕਨਾਲਾਂ ਵੀ, ਉਹਨੂੰ ਵੀ ਉਹਦਾ ਵੀ ਜਿਹੜਾ ਜਿਹਨੇ ਮਿਹਨਤ ਕੀਤੀ ਆ ਮੁਆਵਜ਼ਾ ਕਰਕੇ ਉਹ ਸਾਰਿਆਂ ਨੂੰ ਜਿਹੜਾ ਉਹ ਮੁਆਵਜ਼ਾ ਮਿਲੂਗਾ।
ਸਰ, ਜਿਨ੍ਹਾਂ ਨੇ ਠੇਕੇ ਤੇ ਲਈਆਂ ਹੋਈਆਂ ਸੀ ਜ਼ਮੀਨਾਂ।